ਨਹੀਂ ਇਹ ਗੱਡੀ ਤੁਸੀਂ ਛੱਡੀ ਇਹਦੀ ਇਹ ਹੈ ਨਹੀਂ ਫਿਰ ਇੱਥੇ ਕਿੱਦਾਂ ਛੱਡਤੀ ਗੱਡੀ?
ਚਲਾਨ ਕਰਾਉਣਾ wrong ਪਾਰਕਿੰਗ ਦਾ ਸਰ ਇਹਦਾ wrong ਪਾਰਕਿੰਗ ਚਲਾਨ ਆਈ ਇਹਦਾ
ਇੱਥੇ ਕਿੱਦਾਂ ਛੱਡਤੀ? ਲੋਕਾਂ ਦੀ ਛੱਡਦੇ ਹੋ
ਸਰ ਉਰੀ ਜਦੋਂ ਆ ਗਏ ਜੀ ਉਰੇ।
ਨਹੀਂ, ਉਹ ਮੁਲਾਜ਼ਮ ਸੀਗਾ ਤਾਂ ਗੱਡੀ ਛੱਡੀ ਹੈ।
ਲੋਕ ਓ ਯਾਰ ਲੋਕਾਂ ਦੀਆਂ ਛੱਡਦੇ ਹੋ ਗੱਡੀਆਂ ਲੋਕਾਂ ਦੀਆਂ ਛੱਡਦੇ ਹੋ ਗੱਡੀਆਂ ਏਦਾਂ?
ਨਾ ਨਾ ਸਰ, ਕੋਈ ਉਹ ਨਹੀਂ ਗਾ ਜੀ। ਹਾਂਜੀ ਹਾਂ ਸਰ ਛੱਡਦੇ ਜੀ
ਕਿਹਦੀ ਛੱਡੇ? ਕਿਆ ਦੱਸੋ ਮੈਨੂੰ, ਗਿਣਤੀ ਦੱਸੋ ਕਿਹਦੀ ਕਿਹਦੀ ਲੋਕਾਂ ਦੀ ਗੱਡੀ ਛੱਡੀ ਤੁਸੀਂ? ਲੋਕਾਂ ਨੂੰ ਤੁਸੀਂ ਖੱਜਲ ਕਰਦੇ ਹੋ, ਪੁਲਿਸ ਵਾਲਿਆਂ ਦੀ ਤੁਸੀਂ ਸੇਵਾ ਕਰਦੇ ਹੋ ਹੈ
ਨਾ ਨਾ ਮੈਂ ਕੋਈ ਖੱਜਲ ਨਹੀਂ ਕਰਦਾ ਜੀ।
ਨਹੀਂ ਨਹੀਂ ਆ ਗੱਡੀ ਆ ਗੱਡੀ ਟੋ ਕੀਤੀ ਸੀ ਪਹਿਲਾਂ ਤੁਸੀਂ?
ਜਵਾਬ ਦਿਓ ਕਿੰਨੀਆਂ ਗੱਡੀਆਂ ਲੋਕਾਂ ਦੀਆਂ ਛੱਡੀਆਂ ਰਸਤੇ ਦੇ ਵਿੱਚ ਲੋਕੀ ਮਿੰਨਤਾਂ ਕਰਦੇ ਆ ਤੇ
ਪਹਿਲਾਂ ਟੋ ਕੀਤੀ ਸੀਗੀ?
ਹਾਂਜੀ
ਪਹਿਲਾਂ ਗੱਡੀ
ਤੁਸੀਂ ਗੱਡੀਆਂ ਟੋ ਕਰ
ਹਾਂ ਹਾਂ
ਟੋ ਕੀਤੀ ਸੀਗੀ
ਲੈਂਦੇ
ਟੋਕੀ ਸੀ ਪਤਾ ਨਹੀਂ ਜੀ, ਬੰਦਾ ਮੌਕੇ ਤੇ ਆ ਗਿਆ ਜੀ ਸਾਨੂੰ ਤਾਂ
ਕਿਹਦੀ ਆ ਗੱਡੀ ਇਹ?
ਨਹੀਂ ਨਹੀਂ
ਕੀ ਹੈ ਮੁਲਾਜ਼ਮ ਹੈ
ਨਹੀਂ
ਮੌਕੇ ਤੇ ਤਾਂ ਆ ਗਿਆ
ਉਹ
ਐ ਨਹੀਂ
ਨਹੀਂ ਨਹੀਂ
ਬੰਦਾ
ਸਾਨੂੰ ਪਤਾ ਨੋ ਨੋ ਸਰ, ਕੋਈ ਐ ਨਹੀਂ
ਮੁਲਾਜ਼ਮ ਹੈ, ਯੂਨੀਫਾਰਮ ਪਾਈ ਹੈ ਤਾਂ ਛੱਡਤੀ ਹੈ। ਨਹੀਂ ਨੋ
ਨਹੀਂ ਮੌਕੇ ਤੇ ਆ ਗਿਆ
ਛੱਡਿਆ ਜੀ
ਪਾਰਕਿੰਗ ਤੇ ਲੱਗੀ ਸੀ ਗੱਡੀ ਇਹ।
ਚਲਾਨ ਕੱਟੇ ਜਾਊ ਕਿ ਨਹੀਂ ਕੱਟੇ ਜਾਊ?
ਹਾਂ ਚਲਾਨ ਕੱਟਿਆ ਜਾਊਗਾ ਜੀ
ਨਹੀਂ ਚਲਾਨ ਚਲਾਨ ਕੱਟਿਆ ਜਾਊਗਾ ਮੰਨ ਗਏ
ਚਲਾਨ ਕੱਟੇ ਜਾਊਗਾ।
ਹਾਂ ਹਾਂ ਜੀ
ਪਹਿਲਾਂ ਟੋ ਕੀਤੀ ਜਾਊਗੀ ਨਾ।
ਤੁਹਾਡੀ ਗੱਲ। ਪਰ ਟੋ ਕੀਤੀ ਕਿੱਦਾਂ ਛੱਡਤੀ ਇੱਥੇ? ਫਿਰ ਉਹਨੂੰ ਅਹਿਸਾਸ ਕਿੱਦਾਂ ਹੋਊਗਾ ਬੰਦੇ ਨੂੰ?
ਸਰ, ਫਿਰ ਜਦੋਂ ਬੰਦਾ ਮੌ
ਲੋਕਾਂ ਨੂੰ ਤੁਸੀਂ ਅਹਿਸਾਸ ਕਰਾਉਂਦੇ ਹੋ, ਮੁਲਾਜ਼ਮਾਂ ਨੂੰ ਕਿਉਂ ਨਹੀਂ ਕਰਾਉਂਦੇ?
ਸਰ, ਮੈਨੂੰ ਤਾਂ ਜਿਵੇਂ ਕਿਹਾ ਮੈਂ ਤਾਂ ਉਵੇਂ ਹੀ ਕਰ- ਉੱਥੇ ਇੰਚਾਰਜ ਸਾਹਿਬ ਨੇ ਜੀ ਉਹ ਅੰਦਰ ਖੜੇ ਨੇ ਉੱਥੇ
ਇਹ ਨਹੀਂ ਕਿੰਨੇ ਕਿੰਨੇ ਕਿਹਾ ਤੁਹਾਨੂੰ? ਕਿਹੜਾ ਇੰਚਾਰਜ ਹੈ? ਨਹੀਂ ਬਾਕੀ ਬਾਕੀ ਇੰਚਾਰਜ ਬਾਕੀਆਂ ਦੀਆਂ ਵੀ ਛੱਡੀਆਂ ਇਦਾਂ ਕਰਦੇ
ਕੀ ਨਾਮ ਹੈ ਉਹਨਾਂ ਦਾ? ਕੀ ਨਾਮ ਕੀ ਹੈ ਇੰਚਾਰਜ ਸਾਹਿਬ ਦਾ ਇੰਚਾਰਜ ਸਾਹਿਬ ਦਾ ਨਾਮ ਕੀ ਹੈ?
ਨਾ ਨਾ ਜੀ।
ਹੈ?
ਉੱਥੇ wrong ਪਾਰਕਿੰਗ ਚਲਾਨ ਹੋਊਗਾ ਸਰ, ਫੇਰ ਹੀ ਕਰਾਂਗੇ ਜੀ
ਉਹ ਭਾਈ ਸਾਹਿਬ, ਮੇਰੇ ਕਹਿਣ ਦਾ ਇਹ ਮਤਲਬ ਹੈ, ਤੁਸੀਂ ਲੋਕਾਂ ਨੂੰ ਵੀ ਇਦਾਂ ਗੱਡੀਆਂ ਛੱਡਦੇ ਹੋ ਕਿ ਨਹੀਂ ਛੱਡਦੇ ਹੋ, ਆਹ ਦੱਸੋ ਪਹਿਲੇ।
ਸਰ, ਛੱਡਦੇ ਆ ਜਦੋਂ ਬੰਦਾ ਆਉਂਦਾ ਮੈਂ ਤਾਂ ਨਵਾਂ ਆਇਆ, ਮੈਨੂੰ ਕੀ ਪਤਾ ਸੀ।
ਕਿੰਨੀਆਂ ਗੱਡੀਆਂ ਛੱਡੀਆਂ? ਫਿਰ ਤੁਹਾਨੂੰ ਕਿੱਦਾਂ ਪਤਾ ਛੱਡਦੇ ਹੋ?
ਛੱਡਦੇ ਨੇ ਹੁਣ ਉਹ ਤਾਂ ਦਫ਼ਤਰ ਗੱਲ ਕਰੋ ਤੁਸੀਂ।
ਦਫ਼ਤਰ ਗੱਡੀ ਦਫ਼ਤਰ ਵਾਲਿਆਂ ਨੇ ਛੱਡੀ, ਤੂੰ ਛੱਡੀ ਹੈ?
ਲੈ ਸਰ, ਮੈਨੂੰ ਤਾਂ ਜਿਵੇਂ ਹੁਕਮ ਹੋਇਆ ਮੈਂ ਤਾਂ ਉਵੇਂ ਹੀ ਕਰ ਰਿਹਾ ਜੀ।
ਦਫ ਕਿਹਦੇ ਕਿੰਨੇ ਹੁਕਮ ਹੋਇਆ ਮੇਰਾ ਵੀਰ ਗੱਲ ਨਾਮ ਦੱਸ ਉਹਦਾ।
ਕਿਹਨੇ ਹੁਕਮ ਕੀਤਾ?
ਤੁਸੀਂ ਤੁਸੀਂ ਥੋੜੀ ਦੇਰ ਪਹਿਲਾਂ ਹੁਣੇ ਕਹਿ ਰਹੇ ਸੀ ਨਾ ਹੁਕਮ ਹੈਗਾ ਅਸੀਂ ਗੱਡੀ ਛੱਡ ਸਕਦੇ ਹਾਂ ਕਿਹੜਾ ਹੁਕਮ ਹੈ ਮੈਨੂੰ ਦੱਸੋ।
ਸਰ ਏਸੀਪੀ ਸਾਹਿਬ ਨਾਲ ਗੱਲ ਕਰੋ ਉਹਨਾਂ ਨੇ ਕਿਹਾ ਵੀ ਜੋ ਮੌਕੇ ਤੇ ਬੰਦਾ ਆਇਆ ਤਾਂ ਉਹਦਾ wrong ਪਾਰਕਿੰਗ ਚਲਾਨ ਕਰ ਕਰ- ਕਰਾ ਸਕਦੇ ਹੋ ਜੀ।
ਆਹ ਲੋਗੋ ਫੜ ਲੋਗੋ ਲੋਗੋ ਫੜ।
ਠੀਕ ਹੈ wrong ਪਾਰਕਿੰਗ ਦਾ ਚਲਾਨ।